ਤਾਰੀਖ ਸੀ ਤੇਈ ਅਗਸਤ ਦੋ ਹਜ਼ਾਰ ਇੱਕ, ਸਵੇਰ ਦਾ ਸਮਾਂ ਹੁੰਦਾ ਆ। ਹਰਿਆਣਾ ਦੇ ਹਿਸਾਰ ਜ਼ਿਲ੍ਹੇ ਦੇ ਸਭ ਤੋਂ ਅਮੀਰ ਘਰ ਦਾ ਨੌਕਰ ਆਪਣੇ ਮਾਲਕ ਦੇ ਘਰ ਆਉਂਦਾ ਆ ਉਹਨਾਂ ਦੇ ਬੱਚਿਆਂ ਨੂੰ ਸਕੂਲ ਲਿਜਾਣ ਦੇ ਲਈ। ਜਦੋਂ ਉਹ ਬਾਹਰ ਆਣ ਕੇ ਬੱਚਿਆਂ ਨੂੰ ਹੈ ਜੋ ਆਵਾਜ਼ਾਂ ਲਾਉਂਦਾ ਆ, ਪਰ ਅੰਦਰੋਂ ਉਹਨੂੰ ਕੋਈ ਵੀ ਜਵਾਬ ਨਹੀਂ ਮਿਲਦਾ। ਇਹ ਵੇਖ ਕੇ ਹੁਣ ਨੌਕਰ ਸੋਚਦਾ ਆ ਕਿ ਪਿਛਲੀ ਰਾਤ ਇਹਨਾਂ ਨੇ ਪਾਰਟੀ ਕੀਤੀ ਸੀ, ਹੋ ਸਕਦਾ ਆ ਕਿ ਇਹ ਦੇਰ ਰਾਤ ਸੁੱਤੇ ਹੋਣ ਤੇ ਹਾਲੇ ਤੱਕ ਉੱਠੇ ਨਾ ਹੋਣ। ਹੁਣ ਉਹ ਨੌਕਰ ਕੀ ਕਰਦਾ ਹੈ, ਦਰਵਾਜ਼ਾ ਖੋਲ੍ਹ ਕੇ ਅੰਦਰ ਜਾਂਦਾ ਹੈ। ਜਦੋਂ ਅੰਦਰ ਦਾਖਲ ਹੁੰਦਾ ਆ ਤਾਂ ਅੰਦਰ ਦਾ ਜੋ ਨਜ਼ਾਰਾ ਹੁੰਦਾ ਆ, ਉਹਦੀਆਂ ਅੱਖਾਂ ਦੇ ਸਾਹਮਣੇ ਉਹਨੂੰ ਵੇਖ ਕੇ ਹੈ ਜਿਹੜਾ ਉਹਦੇ ਹੋਸ਼ ਉੱਡ ਜਾਂਦੇ ਆ। ਉਹ ਆਪਣੇ ਸਾਹਮਣੇ ਇੱਕ ਲਾਸ਼ ਵੇਖਦਾ ਆ ਤੇ ਫਿਰ ਜਦੋਂ ਅੱਗੇ ਜਾਂਦਾ ਆ ਤਾਂ ਉਹਨੂੰ ਇੱਕ ਤੋਂ ਬਾਅਦ ਇੱਕ ਅੱਠ ਲਾਸ਼ਾਂ ਨਜ਼ਰ ਆਉਂਦੀਆਂ ਆ, ਪਰ ਉਹਨਾਂ ਵਿੱਚੋਂ ਹਾਲੇ ਇੱਕ ਦੇ ਸਾਹ ਜਿਹੜੇ ਚੱਲ ਰਹੇ ਹੁੰਦੇ ਆ। ਹੁਣ ਇੱਥੇ ਸਵਾਲ ਉੱਠਦਾ ਹੈ ਕਿ ਆਖਿਰ ਇਹਨਾਂ ਅੱਠ ਲੋਕਾਂ ਦੀ ਜਾਨ ਲਈ ਕਿਹਨੇ, ਕੌਣ ਸੀਗਾ ਇਹਨਾਂ ਦਾ ਕਾਤਲ ਜਿਹਨੇ ਹੱਸਦੇ ਖੇਡਦੇ ਆ ਜਿਹੜੇ ਘਰ ਨੂੰ ਸ਼ਮਸ਼ਾਨ ਬਣਾ ਕੇ ਰੱਖ ਦਿੱਤਾ। ਦਰਅਸਲ ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਰੇਲੂ ਰਾਮ ਪੁਨੀਆ ਦੇ ਪਰਿਵਾਰ ਤੋਂ, ਜੋ ਕਿ ਹਰਿਆਣਾ ਦੇ ਹਿਸਾਰ ਜ਼ਿਲ੍ਹੇ 'ਚ ਰਹਿਣ ਵਾਲੇ ਹੁੰਦੇ ਆ। ਘਰ ਦੇ ਮੁਖੀਆ ਦਾ ਨਾਮ ਰੇਲੂ ਰਾਮ ਸੀਗਾ, ਜੋ ਬਹੁਤ ਹੀ ਅਮੀਰ ਤਰੀਨ ਪਰਿਵਾਰ ਸੀਗਾ। ਘਰ ਦੇ ਮੁਖੀਆ ਬੜੇ ਹੀ ਚੰਗੇ ਸੁਭਾਅ ਦੇ ਮਾਲਿਕ ਸੀਗੇ। ਉਹਨਾਂ ਦਾ ਜਨਮ ਹੈ ਜਿਹੜਾ ਹਰਿਆਣਾ ਦੇ ਹਿਸਾਰ ਜ਼ਿਲ੍ਹੇ 'ਚ ਪੈਂਦੇ ਇੱਕ ਪਿੰਡ ਪ੍ਰਭੂਵਾਲਾ 'ਚ ਹੋਇਆ ਹੁੰਦਾ ਆ। ਇਹਨਾਂ ਦਾ ਜਨਮ ਸੀਗਾ ਜਿਹੜਾ ਇੱਕ ਬਹੁਤ ਹੀ ਗਰੀਬ ਪਰਿਵਾਰ 'ਚ ਹੁੰਦਾ ਆ। ਫਿਰ ਇਹਨਾਂ ਨੇ ਰੇਲੂ ਰਾਮ ਨੇ ਆਪਣੇ ਘਰ ਦੀ ਜਿਹੜੀ ਸਥਿਤੀ ਨੂੰ ਠੀਕ ਕਰਨ ਦੇ ਲਈ, ਗਰੀਬੀ ਨੂੰ ਕੱਢਣ ਦੇ ਲਈ ਬਹੁਤ ਸਾਰੇ ਕੰਮ ਕੀਤੇ। ਇਹਨਾਂ ਨੇ ਟਰੱਕ ਕਲੀਨਰ ਦੇ ਕੰਮ ਤੋਂ ਇਹ ਜਿਹੜੀ ਸ਼ੁਰੂਆਤ ਕੀਤੀ ਤੇ ਹੌਲੀ-ਹੌਲੀ ਇਹਨਾਂ ਨੇ ਹੋਰ ਵੀ ਕੰਮਾਂ 'ਚ ਆਪਣਾ ਹੱਥ ਅਜ਼ਮਾਇਆ, ਪਰ ਇਹਨਾਂ ਨੂੰ ਜਿਹੜੀ ਕਾਮਯਾਬੀ ਮਿਲਦੀ ਹੈ ਉਹ ਤੇਲ ਦੇ ਬਿਜ਼ਨਸ ਤੋਂ ਮਿਲਦੀ ਹੈ। ਇਸ ਦੇ ਬਦੌਲਤ ਇਹਨਾਂ ਨੇ ਇੰਨਾ ਪੈਸਾ ਕਮਾਇਆ ਕਿ ਇਹਨਾਂ ਦੀ ਗਿਣਤੀ ਹੈ ਜਿਹੜੀ ਉਹ ਜ਼ਿਲ੍ਹੇ ਦੇ ਅਮੀਰ ਲੋਕਾਂ 'ਚ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਤੋਂ ਬਾਅਦ ਇਹਨਾਂ ਨੇ ਲਗਭਗ ਸੌ ਏਕੜ ਦਾ ਇੱਕ ਜਿਹੜਾ ਪਲਾਟ ਖਰੀਦਿਆ ਤੇ ਉਹਦੇ ਉੱਤੇ ਆਪਣੀ ਪਸੰਦ ਦਾ ਘਰ ਜਾਂ ਕਹਿ ਲਵੋ ਕਿ ਆਲੀਸ਼ਾਨ ਮਹਿਲ ਬਣਵਾਇਆ, ਜਿਹਨੂੰ ਵੇਖਣ ਦੇ ਲਈ ਇਹ ਜਿਹੜੇ ਲੋਕੀ ਦੂਰੋਂ ਦੂਰੋਂ ਆਉਂਦੇ ਸੀਗੇ, ਕਿਉਂਕਿ ਇਹ ਜਿਹੜਾ ਘਰ ਸੀਗਾ ਉਸ ਜ਼ਮਾਨੇ ਦਾ ਇਕਲੌਤਾ ਐਵੇਂ ਦਾ ਘਰ ਸੀਗਾ ਜਿਹਦੇ ਦੂਜੇ ਫਲੋਰ ਤੱਕ ਹੈ ਜਿਹੜਾ ਫੋਰ ਵੀਲਰ ਜਾ ਸਕਦਾ ਸੀਗਾ। ਹੁਣ ਰੇਲੂ ਰਾਮ ਪੁਨੀਆ ਦੇ ਕੋਲ ਬਹੁਤ ਪੈਸਾ ਸੀਗਾ, ਪਰ ਹੁਣ ਇਹਦੇ ਕੋਲ ਜਿਹੜੀ ਪੋਲੀਟੀਕਲ ਪਾਵਰ ਨਹੀਂ ਸੀ ਹੈਗੀ। ਇਸ ਲਈ ਉਹਨਾਂ ਨੇ ਆਪਣੀ ਪਛਾਣ ਬਣਾਉਣ ਦੇ ਲਈ ਪੋਲੀਟਿਕਸ ਵਿੱਚ ਵੀ ਆਪਣਾ ਹੱਥ ਅਜ਼ਮਾਇਆ। ਲੋਕ ਦਲ ਨੇ ਵੀ ਇਹ ਜਿਹੜਾ ਰੇਲੂ ਰਾਮ ਦੇ ਨਾਲ ਵਾਅਦਾ ਕੀਤਾ ਸੀ ਕਿ ਆਉਣ ਵਾਲੇ ਇਲੈਕਸ਼ਨ 'ਚ ਜਿਹੜਾ ਉਹਨਾਂ ਨੂੰ ਪਾਰਟੀ ਦੇ ਵੱਲੋਂ ਟਿਕਟ ਦਿੱਤੀ ਜਾਏਗੀ, ਜਿਹਦੇ ਬਦਲੇ ਰੇਲੂ ਰਾਮ ਨੇ ਉਹਨਾਂ ਦੀ ਪਾਰਟੀ ਦੇ ਉੱਤੇ ਖੂਬ ਖਰਚਾ ਕੀਤਾ। ਪਰ ਚੁਣਾਵ ਦੀ ਤਰੀਕ ਜਦੋਂ ਸਾਹਮਣੇ ਆਈ ਤਾਂ ਲੋਕ ਦਲ ਆਪਣੇ ਵਾਅਦੇ ਤੋਂ ਮੁੱਕਰ ਗਿਆ। ਹੁਣ ਰੇਲੂ ਰਾਮ ਦੀ ਜਗ੍ਹਾ ਉਹਨਾਂ ਨੇ ਕਿਸੇ ਹੋਰ ਨੂੰ ਇਹ ਜਿਹੜੀ ਪਾਰਟੀ ਦੀ ਟਿਕਟ ਦੇ ਦਿੱਤੀ। ਇਹ ਵੇਖ ਕੇ ਰੇਲੂ ਰਾਮ ਦਾ ਮਾਨੋ ਜਿਹੜਾ ਭਰੋਸਾ ਹੀ ਟੁੱਟ ਜਾਂਦਾ ਆ। ਫਿਰ ਉਹਨਾਂ ਨੇ ਹਿੰਮਤ ਨਹੀਂ ਹਾਰੀ। ਉਹਨਾਂ ਨੇ ਜਿਹੜਾ ਕਿਸੇ ਹੋਰ ਪਾਰਟੀ ਦੇ ਨਾਲ ਜੁੜਨ ਦੀ ਬਜਾਏ ਆਜ਼ਾਦ ਕੈਂਡੀਡੇਟ ਦੇ ਤੌਰ ਤੇ ਹੈ ਜਿਹੜੇ ਉਹ ਇਲੈਕਸ਼ਨ ਲੜੇ ਤੇ ਭਾਰੀ ਵੋਟਾਂ ਦੀ ਗਿਣਤੀ ਦੇ ਨਾਲ ਉਹਨਾਂ ਨੇ ਜਿੱਤ ਹਾਸਲ ਕਰਕੇ ਹੁਣ ਉਹ MLA ਬਣ ਚੁੱਕੇ ਸੀਗੇ। ਹੁਣ ਉਹਨਾਂ ਨੇ ਹਰਿਆਣਾ ਦੇ ਉਸ ਟਾਈਮ ਦੇ ਚੀਫ ਮਿਨਿਸਟਰ ਬੰਸੀ ਲਾਲ ਨੂੰ ਆਪਣਾ ਸਪੋਰਟ ਦਿੱਤਾ ਤੇ ਵੇਖਦੇ ਹੀ ਵੇਖਦੇ ਹੁਣ ਰੇਲੂ ਰਾਮ ਹੈ ਜਿਹੜਾ ਹੁਣ ਪਹਿਲਾਂ ਜਿਹਨੂੰ ਇੱਕ ਸ਼ਹਿਰ ਤੱਕ ਲੋਕੀ ਜਾਣਦੇ ਸੀਗੇ, ਹੁਣ ਉਹਨੂੰ ਪੂਰਾ ਜ਼ਿਲ੍ਹਾ ਜਾਣਨ ਲੱਗ ਗਿਆ ਸੀਗਾ। ਹੁਣ ਉਹਦੀ ਪਪੂਲੈਰਿਟੀ ਸੀਗੀ ਜਿਹੜੀ ਉਹ ਵਧਣੀ ਸ਼ੁਰੂ ਹੋ ਜਾਂਦੀ ਹੈ ਤੇ ਨਾਲ ਦੀ ਨਾਲ ਉਹਦੀ ਜਿਹੜੀ ਦੌਲਤ ਵੀ ਹੁੰਦੀ ਹੈ, ਪੈਸਾ ਵੀ ਹੁੰਦਾ, ਉਹਦੇ ਕੋਲ ਤੇਜ਼ੀ ਨਾਲ ਵਧਣਾ ਸ਼ੁਰੂ ਹੋ ਜਾਂਦਾ ਆ। ਹੁਣ ਇਹਨਾਂ ਦੇ ਕੋਲ ਲਗਭਗ ਇੱਕ ਸੌ ਸੱਤਰ ਏਕੜ ਤੋਂ ਜ਼ਿਆਦਾ ਜ਼ਮੀਨ ਸੀਗੀ ਤੇ ਦਿੱਲੀ, ਨੋਇਡਾ ਵਰਗੇ ਵੱਡੇ ਵੱਡੇ ਸ਼ਹਿਰਾਂ 'ਚ ਇਹਨਾਂ ਦੇ ਘਰ ਸੀਗੇ ਤੇ ਕਈ ਦੁਕਾਨਾਂ ਸੀਗੀਆਂ। ਹੁਣ ਰੇਲੂ ਰਾਮ ਦੇ ਕੋਲ ਹੈ ਜਿਹੜਾ ਪੈਸਾ ਤੇ ਪਾਵਰ ਹੁਣ ਦੋਵੇਂ ਸੀਗੇ। ਇੱਕ ਪਾਸੇ ਜਿਹੜੀ ਇਹਨਾਂ ਦੀ ਪ੍ਰੋਫੈਸ਼ਨਲ ਲਾਈਫ ਸੀਗੀ ਬਹੁਤ ਵਧੀਆ ਚੱਲ ਰਹੀ ਹੁੰਦੀ ਹੈ, ਪਰ ਦੂਜੇ ਪਾਸੇ ਇਹਨਾਂ ਦੀ ਜਿਹੜੀ ਪਰਸਨਲ ਲਾਈਫ ਹੁੰਦੀ ਹੈ ਉਹਦੇ ਵਿੱਚ ਹੁਣ ਕਈ ਉਤਾਰ ਚੜ੍ਹਾਵ ਆਉਣੇ ਸ਼ੁਰੂ ਹੋ ਜਾਂਦੇ ਹੈ, ਜਿਹਦਾ ਕਾਰਨ ਸੀਗਾ ਇਹਨਾਂ ਦੇ ਦੋ ਵਿਆਹ। ਰੇਲੂ ਰਾਮ ਸੀਗੇ ਜਿਹੜੇ, ਉਹਨਾਂ ਨੇ ਦੋ ਵਿਆਹ ਕੀਤੇ ਹੋਏ ਸੀਗੇ। ਇਹਨਾਂ ਦੀ ਪਹਿਲੀ ਪਤਨੀ ਦਾ ਨਾਮ ਓਮੀ ਦੇਵੀ ਸੀਗਾ, ਜਿਨ੍ਹਾਂ ਵਿੱਚੋਂ ਇਹਨਾਂ ਦਾ ਇੱਕ ਬੇਟਾ ਹੁੰਦਾ ਆ ਜਿਹਦਾ ਨਾਮ ਸੀਗਾ ਸੁਨੀਲ। ਤੇ ਇਸ ਤੋਂ ਬਾਅਦ ਜਿਹੜੀ ਇਹਨਾਂ ਦੀ ਦੂਜੀ ਵਾਈਫ ਹੁੰਦੀ ਹੈ ਉਹਦਾ ਨਾਮ ਸੀਗਾ ਕ੍ਰਿਸ਼ਨਾ ਦੇਵੀ। ਇਹ ਤੋਂ ਇਹਨਾਂ ਨੂੰ ਦੋ ਬੇਟੀਆਂ ਹੁੰਦੀਆਂ ਆ। ਵੱਡੀ ਬੇਟੀ ਦਾ ਨਾਮ ਸੋਨੀਆ ਸੀਗਾ ਤੇ ਛੋਟੀ ਬੇਟੀ ਦਾ ਨਾਮ ਪ੍ਰਿਯੰਕਾ। ਰੇਲੂ ਰਾਮ ਸੀਗੇ ਆਪਣੇ ਬੱਚਿਆਂ ਦਾ ਬਹੁਤ ਖਿਆਲ ਰੱਖਦੇ ਸੀਗੇ, ਹਰ ਤਰ੍ਹਾਂ ਦੀ ਉਹਨਾਂ ਨੇ ਜਿਹੜੀ ਉਹਨਾਂ ਨੂੰ ਸੁੱਖ ਸੁਵਿਧਾ ਦੇ ਕੇ ਰੱਖੀਆਂ ਹੁੰਦੀਆਂ ਆ, ਉਹਨਾਂ ਦੀ ਹਰ ਜਿਹੜੀ ਖੁਆਇਸ਼ ਸੀਗੀ ਉਹ ਪੂਰੀ ਕਰਦੇ ਸੀਗੇ। ਇੱਥੋਂ ਤੱਕ ਕਿ ਉਹਨਾਂ ਨੇ ਆਪਣੀ ਵੱਡੀ ਬੇਟੀ ਨੂੰ ਇਹ ਜਿਹੜਾ ਤਾਈਕਵਾਂਡੋ 'ਚ ਵੀ ਇਹ ਜਿਹੜੀ ਹੱਥ ਅਜ਼ਮਾਉਣ ਲਈ ਇਜਾਜ਼ਤ ਦੇ ਦਿੱਤੀ ਹੁੰਦੀ ਹੈ, ਜਿਹਦੀ ਟ੍ਰੇਨਿੰਗ ਉਹਨਾਂ ਨੇ ਉਸ ਟਾਈਮ ਦੇ ਸ਼ਹਿਰ ਦੇ ਸਭ ਤੋਂ ਵੱਡੇ ਟ੍ਰੇਨਰ ਨੂੰ ਜਿਹੜਾ ਉਹ ਹਾਇਰ ਕਰਦੇ ਆ। ਇਸੇ ਦੌਰਾਨ ਹੀ ਟ੍ਰੇਨਿੰਗ ਦੇ ਚੱਲਦਿਆਂ ਉਹਨਾਂ ਦੀ ਜਿਹੜੀ ਬੇਟੀ ਸੀਗੀ ਇਹਦੀ ਮੁਲਾਕਾਤ ਸੰਜੀਵ ਕੁਮਾਰ ਨਾਮ ਦੇ ਇੱਕ ਮੁੰਡੇ ਦੇ ਨਾਲ ਹੁੰਦੀ ਹੈ, ਜੋ ਹਰਿਆਣਾ ਦੇ ਬੈਸਟ ਜੂਡੋ ਪਲੇਅਰ ਹੁੰਦੇ ਆ। ਦੋਨੋਂ ਇੱਕ ਦੂਸਰੇ ਨੂੰ ਹੈ ਜਿਹੜਾ ਉਹ ਬਹੁਤ ਪਸੰਦ ਕਰਦੇ ਸੀਗੇ। ਪਹਿਲਾਂ ਦੋਸਤੀ ਹੁੰਦੀ ਹੈ, ਫਿਰ ਦੋਸਤੀ ਪਿਆਰ 'ਚ ਬਦਲ ਜਾਂਦੀ ਹੈ, ਪਰ ਇਸ ਰਿਸ਼ਤੇ 'ਚ ਇੱਕ ਦਿੱਕਤ ਆਉਂਦੀ ਹੈ। ਹੁਣ ਜਿਹੜੀ ਸੋਨੀਆ ਸੀਗੀ ਉਹ ਤਾਂ ਬਹੁਤ ਅਮੀਰ ਖਾਨਦਾਨ ਤੋਂ ਸੀਗੀ, ਉਹਦੇ ਪਿਤਾ ਸੀਗੇ ਉਹ MLA ਸੀਗੇ ਉਸ ਟਾਈਮ ਦੇ, ਪਰ ਇਹ ਜਿਹੜਾ ਸੰਜੀਵ ਕੁਮਾਰ ਸੀਗਾ ਇਹ ਇੱਕ ਗਰੀਬ ਪਰਿਵਾਰ ਦੇ ਨਾਲ ਹੈ ਜਿਹੜਾ ਉਹ ਤਾਲੁਕ ਰੱਖਦਾ ਸੀਗਾ। ਇਹੀ ਕਾਰਨ ਸੀਗਾ ਜਿਹੜਾ ਕਿ ਸੋਨੀਆ ਤੇ ਸੰਜੀਵ ਦੇ ਵਿਆਹ 'ਚ ਹੁਣ ਰੁਕਾਵਟ ਬਣਨ ਵਾਲਾ ਸੀਗਾ। ਹੁਣ ਇਸ ਰਿਸ਼ਤੇ ਦਾ ਜਦੋਂ ਪਤਾ ਚੱਲਦਾ ਹੈ ਇਹਦੇ ਪਿਤਾ ਨੂੰ, ਸੋਨੀਆ ਦੇ ਨੂੰ, ਕਿਉਂਕਿ ਸੋਨੀਆ ਗੱਲ ਕਰਦੀ ਹੈ ਆਪਣੇ ਪਿਤਾ ਦੇ ਨਾਲ ਕਿ ਮੈਂ ਇੱਦਾਂ ਇੱਕ ਮੁੰਡੇ ਨੂੰ ਪਸੰਦ ਕਰਦੀ ਹਾਂ, ਪਰ ਰੇਲੂ ਰਾਮ ਸੀਗੇ ਜਿਹੜੇ ਉਹ ਰਿਸ਼ਤੇ ਦੇ ਸਖਤ ਖਿਲਾਫ ਹੁੰਦੇ ਹੈ। ਪਰ ਉਹ ਹੁਣ ਆਪਣੀ ਬੇਟੀ ਨੂੰ ਬਹੁਤ ਪਿਆਰ ਕਰਦੇ ਸੀਗੇ। ਆਖਿਰਕਾਰ ਉਹਨਾਂ ਨੂੰ ਬੇਟੀ ਦੇ ਖੁਸ਼ੀ ਦੇ ਲਈ ਉਹ ਜਿਹੜਾ ਮੰਨਣਾ ਹੀ ਪੈਂਦਾ ਹੈ, ਇਸ ਰਿਸ਼ਤੇ ਨੂੰ ਮਨਜ਼ੂਰੀ ਦੇਣੀ ਹੀ ਪੈਂਦੀ ਹੈ। ਇਸ ਤੋਂ ਬਾਅਦ ਸੋਨੀਆ ਤੇ ਸੰਜੀਵ ਦਾ ਜਿਹੜਾ ਵਿਆਹ ਹੋ ਜਾਂਦਾ ਆ। ਇਹਨਾਂ ਦੇ ਵਿਆਹ ਤੋਂ ਥੋੜ੍ਹੇ ਟਾਈਮ ਬਾਅਦ ਹੀ ਇਹ ਜਿਹੜੇ ਰੇਲੂ ਰਾਮ ਆਪਣੇ ਬੇਟੇ ਸੁਨੀਲ ਦਾ ਵੀ ਵਿਆਹ ਕਰ ਦਿੰਦੇ ਆ ਇੱਕ ਸ਼ਕੁੰਤਲਾ ਨਾਮ ਦੀ ਕੁੜੀ ਦੇ ਨਾਲ। ਜਿਸ ਤੋਂ ਬਾਅਦ ਇਸ ਸੁਨੀਲ ਦੇ ਜਿਹੜੇ ਤਿੰਨ ਬੱਚੇ ਹੁੰਦੇ ਆ, ਜਿਨ੍ਹਾਂ ਚੋਂ ਇਹਨਾਂ ਦੇ ਬੇਟੇ ਦਾ ਨਾਮ ਲੋਕੇਸ਼ ਹੁੰਦਾ ਆ ਤੇ ਇਹਦੀਆਂ ਦੋ ਬੇਟੀਆਂ ਹੁੰਦੀਆਂ ਆ, ਸ਼ਿਵਾਨੀ ਤੇ ਪ੍ਰੀਤੀ। ਹੁਣ ਇਹਨਾਂ ਦੇ ਪਰਿਵਾਰ 'ਚ ਸਭ ਕੁਝ ਠੀਕ ਚੱਲ ਰਿਹਾ ਹੁੰਦਾ ਆ, ਪਰ ਇਸੇ ਵਿੱਚ ਹੀ ਹੁਣ ਕੀ ਹੁੰਦਾ ਆ, ਰੇਲੂ ਰਾਮ ਚੁਣਾਵ ਹਾਰ ਜਾਂਦੇ ਆ।
ਫਿਰ ਵੀ ਇਹਦੇ ਨਾਲ ਉਹਨਾਂ ਨੂੰ ਕੋਈ ਖਾਸਾ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਦੇ ਕੋਲ ਪੈਸਾ ਇੰਨਾ ਸੀਗਾ ਕਿ ਚਾਹੇ ਉਹ ਬਹਿ ਕੇ ਵੀ ਖਾਣਾ ਤਾਂ ਵੀ ਉਹਨਾਂ ਕੋਲ ਕਦੇ ਖਤਮ ਨਹੀਂ ਸੀ ਹੋਣ ਵਾਲਾ। ਤੇ ਹੁਣ ਇਸੇ ਦੌਰਾਨ ਹੀ ਤੇਈ ਅਗਸਤ ਦੋ ਹਜ਼ਾਰ ਇੱਕ ਨੂੰ ਰੇਲੂ ਰਾਮ ਦੀ ਜਿਹੜੀ ਦੂਜੀ ਬੇਟੀ ਹੁੰਦੀ ਹੈ ਪ੍ਰਿਯੰਕਾ, ਉਹਦਾ ਜਨਮ ਦਿਨ ਹੁੰਦਾ ਆ, ਕਿਉਂਕਿ ਜਿਹੜੀ ਇਹ ਦੂਜੀ ਬੇਟੀ ਹੁੰਦੀ ਹੈ ਇਹਨਾਂ ਦੀ ਹੋਸਟਲ 'ਚ ਰਹਿੰਦੀ ਸੀਗੀ। ਤੇ ਹੁਣ ਪ੍ਰਿਯੰਕਾ ਨੂੰ ਇਹ ਜਿਹੜਾ ਸਰਪ੍ਰਾਈਜ਼ ਦੇਣ ਦੇ ਲਈ ਇਹਦੀ ਜਿਹੜੀ ਵੱਡੀ ਭੈਣ ਹੁੰਦੀ ਹੈ ਸੋਨੀਆ, ਉਹਨੂੰ ਇੱਕ ਦਿਨ ਪਹਿਲਾਂ ਹੀ ਯਾਨੀ ਬਾਈ ਅਗਸਤ ਨੂੰ ਉਹਨੂੰ ਹੋਸਟਲ ਤੋਂ ਜਿਹੜਾ ਉਹ ਘਰ ਵਾਪਸ ਬੁਲਾ ਲੈਂਦੀ ਹੈ। ਹੁਣ ਤਕਰੀਬਨ ਰਾਤ ਦੇ ਬਾਰਾਂ ਵਜੇ ਸੀਗੇ। ਸਾਰੀ ਜਿਹੜੀ ਫੈਮਿਲੀ ਹੈ ਇਕੱਠੀ ਹੁੰਦੀ ਹੈ, ਕਿਉਂਕਿ ਪ੍ਰਿਯੰਕਾ ਦਾ ਜਿਹੜਾ ਜਨਮ ਦਿਨ ਉਹਨਾਂ ਨੇ ਸੈਲੀਬ੍ਰੇਟ ਕਰਨਾ ਹੁੰਦਾ ਆ। ਫਿਰ ਉਹ ਜਿਹੜਾ ਸੈਲੀਬ੍ਰੇਟ ਕਰਕੇ ਜਨਮ ਦਿਨ ਨੂੰ ਆਪਣੇ ਆਪਣੇ ਕਮਰਿਆਂ 'ਚ ਜਾ ਕੇ ਜਿਹੜਾ ਸੋ ਜਾਂਦੇ ਆ। ਹੁਣ ਇੱਥੇ ਸਭ ਕੁਝ ਠੀਕ ਸੀਗਾ, ਪਰ ਅਗਲੇ ਹੀ ਦਿਨ ਘਰ ਦਾ ਨੌਕਰ ਜਦੋਂ ਸਵੇਰੇ ਆਉਂਦਾ ਆ, ਜਿਹੜਾ ਉਹਨਾਂ ਦੇ ਸੁਨੀਲ ਹੁੰਦਾ ਆ, ਉਹਦੇ ਬੇਟੇ ਲੋਕੇਸ਼ ਨੂੰ ਸਕੂਲ ਜਾਣ ਦੇ ਲਈ, ਤਾਂ ਉਹ ਹਮੇਸ਼ਾ ਦੀ ਤਰ੍ਹਾਂ ਇਸੇ ਵਕਤ ਹੀ ਤਿਆਰ ਹੋ ਕੇ ਆਉਂਦਾ ਹੁੰਦਾ ਆ। ਹੁਣ ਨੌਕਰ ਜਦੋਂ ਆਵਾਜ਼ ਲਾਉਂਦਾ ਆ ਤੇ ਬਾਹਰ ਕੋਈ ਨਹੀਂ ਆਉਂਦਾ, ਤਾਂ ਫਿਰ ਉਹ ਘਰ ਦੇ ਅੰਦਰ ਜਾਂਦਾ ਆ ਤੇ ਅੰਦਰ ਦਾ ਜੋ ਮੰਜ਼ਰ ਉਹ ਵੇਖਦਾ ਆ ਤਾਂ ਉਹ ਪਰੇਸ਼ਾਨ ਹੋ ਜਾਂਦਾ ਆ, ਕਿਉਂਕਿ ਅੰਦਰ ਦਾ ਜੋ ਨਜ਼ਾਰਾ ਸੀਗਾ ਉਹ ਬਹੁਤ ਹੀ ਦਿਲ ਨੂੰ ਹਿਲਾ ਦੇਣ ਵਾਲਾ ਹੁੰਦਾ ਆ। ਸਭ ਤੋਂ ਪਹਿਲਾਂ ਉਹਦੀ ਨਜ਼ਰ ਸੀਗੀ ਜਿਹੜੀ ਉਹ ਸੋਨੀਆ ਤੇ ਪੈਂਦੀ ਹੈ, ਜਿਹਦੇ ਸੀਗਾ ਸਿਰ ਤੋਂ ਖੂਨ ਵਹਿ ਰਿਹਾ ਹੁੰਦਾ ਆ, ਜਿਹਨੂੰ ਵੇਖ ਕੇ ਨੌਕਰ ਹੈ ਜਿਹੜਾ ਉਹਨੂੰ ਜ਼ੋਰ-ਜ਼ੋਰ ਦੀ ਚੀਕਣਾ ਸ਼ੁਰੂ ਕਰ ਦਿੰਦਾ ਆ, ਪਰ ਘਰ ਦੇ ਬਾਕੀ ਕਮਰਿਆਂ 'ਚੋਂ ਕੋਈ ਵੀ ਬਾਹਰ ਨਹੀਂ ਆਉਂਦਾ। ਇਸ ਤੋਂ ਬਾਅਦ ਹੈ ਜਿਹੜਾ ਉਹ ਰੇਲੂ ਰਾਮ ਦੇ ਕਮਰੇ 'ਚ ਜਾਂਦਾ ਆ, ਜਿੱਥੇ ਰੇਲੂ ਰਾਮ ਵੀ ਹੁਣ ਉੱਥੇ ਖੂਨ ਦੇ ਨਾਲ ਜਿਹੜਾ ਭਿੱਜਿਆ ਹੋਇਆ ਹੁੰਦਾ ਹੈ, ਕਿਉਂਕਿ ਉਹ ਉਹਨਾਂ ਦੀ ਇਹ ਜਿਹੜੀ ਉਹਨਾਂ ਦਾ ਖੂਨ ਹੋ ਚੁੱਕਿਆ ਸੀਗਾ, ਕਿਸੇ ਨੇ ਖਤਮ ਕਰਤਾ ਸੀਗਾ। ਹੁਣ ਉਹ ਨਾਲ ਵਾਲੇ ਕਮਰੇ 'ਚ ਉਹਨਾਂ ਦੀ ਜਿੱਥੇ ਘਰ ਵਾਲੀ ਹੁੰਦੀ ਸੀਗੀ ਕ੍ਰਿਸ਼ਨਾ ਦੇਵੀ, ਉਹਨਾਂ ਦੀ ਵੀ ਲਾਸ਼ ਪਈ ਸੀਗੀ। ਇਹ ਸਭ ਕੁਝ ਵੇਖ ਕੇ ਹੁਣ ਨੌਕਰ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਆਖਿਰਕਾਰ ਇਹਨਾਂ ਨਾਲ ਹੋਇਆ ਕੀ ਹੈ। ਹੁਣ ਇਸ ਤੋਂ ਬਾਅਦ ਜਦੋਂ ਬਾਕੀਆਂ ਦੇ ਕਮਰਿਆਂ 'ਚ ਜਾਂਦਾ ਆ ਤੇ ਸਾਰੇ ਥਾਂ 'ਤੇ ਜਿਹੜਾ ਉਹ ਲਾਸ਼ਾਂ ਪਈਆਂ ਹੁੰਦੀਆਂ। ਹੁਣ ਨੌਕਰ ਨੂੰ ਸਮਝ 'ਚ ਕੁਝ ਨਹੀਂ ਆਉਂਦਾ, ਕਿਉਂਕਿ ਇੱਕ ਰਾਤ ਪਹਿਲਾਂ ਹੀ ਜਿਹੜੇ ਆਪਣੀ ਬੇਟੀ ਦਾ ਜਨਮ ਦਿਨ ਮਨਾ ਰਹੇ ਸੀਗੇ, ਅਗਲੇ ਹੀ ਦਿਨ ਹੁਣ ਉਹਨਾਂ ਦੀਆਂ ਲਾਸ਼ਾਂ ਵੇਖ ਕੇ ਹੁਣ ਨੌਕਰ ਨੂੰ ਕੁਝ ਵੀ ਜਦੋਂ ਸਮਝ ਨਹੀਂ ਆਉਂਦਾ ਤਾਂ ਹੁਣ ਉਹ ਮਕਾਨ 'ਚੋਂ ਨਿਕਲ ਕੇ ਬਾਹਰ ਭੱਜਦਾ ਆ। ਹੁਣ ਬਾਹਰ ਜਿਹੜਾ ਸਿਕਿਉਰਿਟੀ ਗਾਰਡ ਆ ਉਹਦੇ ਕੋਲ ਜਾਂਦਾ ਆ ਤਾਂ ਉਹਨੂੰ ਸਾਰੀ ਗੱਲ ਦੱਸਦਾ ਆ। ਇਸ ਤੋਂ ਬਾਅਦ ਇਹ ਨੌਕਰ ਤੇ ਗਾਰਡ ਮਿਲ ਕੇ ਜਿਹੜਾ ਪੁਲਿਸ ਨੂੰ ਫੋਨ ਕਰਦੇ ਆ। ਪੁਲਿਸ ਹੈ ਜਿਹੜੀ ਹੁਣ ਮੌਕੇ ਤੇ ਪਹੁੰਚਦੀ ਹੈ, ਕਿਉਂਕਿ ਇਹ ਮਾਮਲਾ ਉਸ ਟਾਈਮ ਦੇ MLA ਦਾ ਸੀਗਾ। ਤੇ ਹੁਣ ਇੱਥੇ ਪੁਲਿਸ ਹੈ ਜਿਹੜੀ ਜ਼ਿਆਦਾ ਦੇਰ ਨਹੀਂ ਕਰਦੀ, ਮੌਕੇ ਤੇ ਪਹੁੰਚ ਕੇ ਉਹ ਕੀ ਕਰਦੇ ਆ, ਪਹਿਲਾਂ ਤਾਂ ਜਿਹਦੇ ਸਾਹ ਚੱਲ ਰਹੇ ਹੁੰਦੇ ਆ ਸੋਨੀਆ ਦੇ, ਉਹਨੂੰ ਹਸਪੀਟਲ 'ਚ ਲੈ ਕੇ ਜਾਇਆ ਜਾਂਦਾ ਆ, ਜਿੱਥੇ ਉਹਦਾ ਇਲਾਜ ਸ਼ੁਰੂ ਹੁੰਦਾ ਹੈ। ਤੇ ਇਸ ਤੋਂ ਬਾਅਦ ਜਿਹੜੇ ਬਾਕੀ ਜਿੰਨੇ ਵੀ ਘਰ ਦੇ ਮੈਂਬਰ ਸੀ ਉਹਨਾਂ ਦਾ ਪੋਸਟਮਾਰਟਮ ਕਰਵਾਇਆ ਜਾਂਦਾ ਆ। ਪੁਲਿਸ ਹੈ ਜਿਹੜੀ ਇਸ ਕੇਸ 'ਚ ਹੁਣ ਛਾਣਬੀਨ ਕਰਨੀ ਜਿਹੜੀ ਸ਼ੁਰੂ ਕਰ ਦਿੰਦੀ ਹੈ। ਹੁਣ ਪੁਲਿਸ ਜਦੋਂ ਛਾਣਬੀਨ ਕਰਦੀ ਹੈ ਤਾਂ ਉਹਨਾਂ ਨੂੰ ਘਰ 'ਚ ਜਿਹੜਾ ਫੋਰਸ ਐਂਟਰੀ ਦੇ ਕੋਈ ਨਿਸ਼ਾਨ ਉਹਨਾਂ ਨੂੰ ਵਿਖਾਈ ਨਹੀਂ ਦਿੰਦੇ।
ਤੇ ਨਾ ਹੀ ਉਹਨਾਂ ਨੂੰ ਘਰ 'ਚ ਕੋਈ ਲੁੱਟਪਾਟ ਦਾ ਮਾਮਲਾ ਨਜ਼ਰ ਆਉਂਦਾ ਹੈ, ਕਿਉਂਕਿ ਜਿਹੜਾ ਸਮਾਨ ਜਿੱਥੇ ਸੀਗਾ ਉੱਥੇ ਹੀ ਸੀਗਾ, ਕੋਈ ਲੁੱਟਪਾਟ ਵੀ ਨਹੀਂ ਸੀ ਹੋਈ। ਹੁਣ ਉਹਨਾਂ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਤੇਈ ਅਗਸਤ ਦੀ ਰਾਤ ਨੂੰ ਆਖਰ ਹੋਇਆ ਕੀ। ਹੁਣ ਉਹਨਾਂ ਕੋਲ ਜਿਹੜਾ ਇਕਲੌਤਾ ਗਵਾਹ ਸੀਗੀ, ਉਹ ਸੀਗੀ ਸੋਨੀਆ। ਹੁਣ ਉਹ ਸੋਨੀਆ ਦੇ ਹੋਸ਼ 'ਚ ਆਉਣ ਦਾ ਜਿਹੜਾ ਇੰਤਜ਼ਾਰ ਕਰਦੇ ਹੈ। ਹੁਣ ਸੋਨੀਆ ਜਿਵੇਂ ਹੀ ਹੋਸ਼ 'ਚ ਆਉਂਦੀ ਹੈ, ਫੌਰਨ ਹੈ ਜਿਹੜੀ ਪੁਲਿਸ ਉਹਦੇ ਕੋਲ ਜਾਂਦੀ ਹੈ। ਫਿਰ ਸੋਨੀਆ ਦੇ ਤੋਂ ਹੈ ਜਿਹੜਾ ਉਹ ਸਵਾਲ ਜਵਾਬ ਕਰਨਾ ਉਹ ਸ਼ੁਰੂ ਕਰਦੇ ਆ, ਪੁੱਛਤਾਛ ਕਰ। ਹੁਣ ਪੁੱਛਤਾਛ ਕਰਨ ਤੋਂ ਪਹਿਲਾਂ ਹੀ ਪੁਲਿਸ ਨੂੰ ਹੁਣ ਇੰਨਾ ਤਾਂ ਅੰਦਾਜ਼ਾ ਹੋ ਗਿਆ ਸੀਗਾ ਕਿ ਇਹ ਕੋਈ ਘਰ ਦੇ ਅੰਦਰ ਦਾ ਹੀ ਇਨਸਾਨ ਆ ਜਿਹਨੇ ਸਾਰੀ ਘਟਨਾ ਨੂੰ ਹੈ ਜਿਹੜਾ ਉਹ ਅੰਜਾਮ ਦਿੱਤਾ ਆ। ਹੁਣ ਪੁਲਿਸ ਹੈ ਜਿਹੜੀ ਸੋਨੀਆ ਤੋਂ ਪੁੱਛਤਾਛ ਕਰ ਰਹੀ ਹੁੰਦੀ ਹੈ। ਦੂਜੇ ਪਾਸੇ ਜਿਹੜਾ ਘਰ ਦਾ ਨੌਕਰ ਹੁੰਦਾ ਆ, ਉਹ ਪੁਲਿਸ ਨੂੰ ਇਹ ਜਿਹੜਾ ਇੱਕ ਗੱਲ ਦੱਸਦਾ ਆ। ਉਹ ਦੱਸਦਾ ਆ ਕਿ ਜਦੋਂ ਤੇਈ ਅਗਸਤ ਦੀ ਰਾਤ ਨੂੰ ਇਹ ਪ੍ਰਿਯੰਕਾ ਦਾ ਜਨਮ ਦਿਨ ਮਨਾ ਰਹੇ ਸੀਗੇ ਤੇ ਘਰ 'ਚ ਜਿਹੜੀ ਆਤਿਸ਼ਬਾਜ਼ੀ ਵੀ ਹੋ ਰਹੀ ਸੀਗੀ, ਸਾਰੇ ਇੰਜੋਏ ਕਰ ਰਹੇ ਸੀਗੇ, ਉਸੇ ਦੌਰਾਨ ਹੈ ਜਿਹੜੀ ਇਹ ਸੋਨੀਆ ਸੀਗੀ, ਇਹ ਘਰ ਦੇ ਗੈਰਾਜ ਵਿੱਚ ਆਈ ਸੀਗੀ ਤੇ ਇੱਥੋਂ ਇੱਕ ਲੋਹੇ ਦੀ ਰੋਡ ਲੈ ਕੇ ਘਰ ਦੇ ਅੰਦਰ ਗਈ ਸੀ। ਇਸ ਤੋਂ ਬਾਅਦ ਜਿਹੜਾ ਪੁਲਿਸ ਦਾ ਸ਼ੱਕ ਸੀਗਾ ਹੁਣ ਸੋਨੀਆ ਤੇ ਹੋਰ ਵੀ ਗਹਿਰਾ ਹੋਣਾ ਸ਼ੁਰੂ ਹੋ ਜਾਂਦਾ ਆ। ਹੁਣ ਜਿਹੜੀ ਪੁਲਿਸ ਸੀਗੀ ਉਹ ਸਖਤੀ ਦੇ ਨਾਲ ਹੈ ਜਿਹੜੀ ਸੋਨੀਆ ਤੋਂ ਪੁੱਛਤਾਛ ਕਰਦੇ ਹੈ। ਹੁਣ ਸੋਨੀਆ ਇੱਥੇ ਹੈ ਜੋ ਜਵਾਬ ਦਿੰਦੀ ਹੈ, ਉਹਨਾਂ ਨੂੰ ਦੱਸਦੀ ਹੈ, ਜੋ ਖੁਲਾਸੇ ਕਰਦੀ ਹੈ, ਉਹ ਬੇਹੱਦ ਹੀ ਚੌਂਕਾਉਣ ਵਾਲੇ ਹੁੰਦੇ ਹੈ। ਹੁਣ ਇਹ ਮਾਮਲੇ ਦੀ ਸੱਚਾਈ ਸੀਗੀ ਜਿਹੜੀ ਉਹ ਸਾਹਮਣੇ ਆਉਂਦੀ ਹੈ। ਦਰਅਸਲ ਜਿਹੜੀ ਸੋਨੀਆ ਸੀਗੀ, ਇਹ ਪੁਲਿਸ ਨੂੰ ਦੱਸਦੀ ਹੈ ਕਿ ਜਦੋਂ ਉਹਦਾ ਸੰਜੀਵ ਦੇ ਨਾਲ ਵਿਆਹ ਹੋਇਆ ਸੀਗਾ ਤਾਂ ਸੰਜੀਵ ਸੀਗਾ ਇੱਕ ਜੂਡੋ ਪਲੇਅਰ ਸੀਗਾ। ਹੁਣ ਸੰਜੀਵ ਸੀਗਾ ਜਿਹੜਾ ਇਹ ਜੂਡੋ ਬੱਚਿਆਂ ਨੂੰ ਸਿਖਾਉਂਦਾ ਸੀਗਾ, ਉਹਦੇ ਤੋਂ ਹੀ ਇਹਨਾਂ ਨੂੰ ਜੋ ਪੈਸਾ ਮਿਲਦਾ ਉਹਦੇ ਨਾਲ ਹੀ ਇਹ ਆਪਣਾ ਘਰ ਚਲਾ ਰਿਹਾ ਹੁੰਦਾ ਆ। ਹੁਣ ਇਹਨਾਂ ਦਾ ਇਹ ਘਰ ਦਾ ਗੁਜ਼ਾਰਾ ਚਲਾਉਣਾ ਇੰਨੇ 'ਚ ਜਿਹੜਾ ਉਹ ਮੁਸ਼ਕਿਲ ਹੁੰਦਾ ਆ। ਹੁਣ ਸੋਨੀਆ ਉਹਨੂੰ ਕਹਿੰਦੀ ਹੈ ਕਿ ਤੂੰ ਕੋਈ ਹੋਰ ਕੰਮ ਕਰ ਤਾਂ ਕਿ ਆਪਣੇ ਘਰ ਦੇ ਹਾਲਾਤ ਨੇ ਜਿਹੜੇ ਉਹ ਬਿਹਤਰ ਹੋ ਸਕਣ। ਹੁਣ ਸੰਜੀਵ ਕੀ ਕਰਦਾ, ਇਹਨੇ ਜਿੰਨਾ ਵੀ ਅੱਜ ਤੱਕ ਆਪਣਾ ਪੈਸਾ ਜੋ ਬਚਾ ਕੇ ਰੱਖਿਆ ਸੀਗਾ, ਜੋ ਸੇਵਿੰਗ ਕੀਤੀ ਹੁੰਦੀ ਹੈ, ਉਹਦੇ ਨਾਲ ਆਪਣਾ ਨਵਾਂ ਇੱਕ ਬਿਜ਼ਨਸ ਹੈ ਜੋ ਉਹ ਸਟਾਰਟ ਕਰਦਾ ਆ। ਪਰ ਇਹ ਬਿਜ਼ਨਸ ਹੈ ਜਿਹੜਾ ਉਹ ਬਹੁਤ ਛੇਤੀ ਹੀ ਜਿਹੜਾ ਡੁੱਬ ਜਾਂਦਾ ਆ। ਹੁਣ ਇਹਨਾਂ ਦੀ ਜਿਹੜੀ ਆਰਥਿਕ ਜਿਹੜੀ ਉਹ ਸੀਗੇ ਹਾਲਾਤ ਸੀਗੇ, ਘਰ ਦੇ ਹਾਲਾਤ ਸੀਗੇ, ਉਹ ਬਹੁਤ ਹੀ ਜ਼ਿਆਦਾ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ। ਹੁਣ ਇਸ ਤੋਂ ਬਾਅਦ ਸੋਨੀਆ ਕੀ ਕਰਦੀ ਹੈ, ਆਪਣੇ ਜਿਹੜੇ ਪਿਤਾ ਕੋਲ ਆਉਂਦੀ ਹੈ ਮਦਦ ਮੰਗਣ ਦੇ ਲਈ। ਉਹ ਆਪਣੇ ਪਿਤਾ ਨੂੰ ਕਹਿੰਦੀ ਹੈ ਕਿ ਜਿਹੜਾ ਆਪਣਾ ਫਾਰਮ ਹਾਊਸ ਆ, ਇਹਨੂੰ ਇੱਥੇ ਜਿਹੜੀ ਤਰਤਾਲੀ ਏਕੜ ਇਹਨਾਂ ਦੀ ਜ਼ਮੀਨ ਹੁੰਦੀ ਹੈ, ਉਹ ਕਹਿੰਦੀ ਸੀਗੀ ਕਿ ਇਹ ਅੱਧਾ ਹਿੱਸਾ ਵੇਚ ਕੇ ਜਿਹੜਾ ਮੈਨੂੰ ਕੁਝ ਪੈਸੇ ਦੇ ਦਿਓ ਜਿਹਦੇ ਨਾਲ ਸੰਜੀਵ ਨੂੰ ਮੈਂ ਦੇ ਸਕਾਂ ਤਾਂ ਕਿ ਉਹ ਕੋਈ ਆਪਣਾ ਹੋਰ ਬਿਜ਼ਨਸ ਕਰ ਸਕੇ। ਹੁਣ ਰੇਲੂ ਰਾਮ ਸੀਗੇ ਜਿਹੜੇ ਉਹ ਆਪਣੀ ਧੀ ਦੀ ਮਦਦ ਕਰਨਾ ਚਾਹੁੰਦੇ ਸੀਗੇ, ਪਰ ਇਸ ਗੱਲ ਦਾ ਪਤਾ ਉਹਦੇ ਭਰਾ ਨੂੰ ਲੱਗ ਜਾਂਦਾ ਆ ਤੇ ਉਹ ਸਾਫ਼ ਮਨਾ ਕਰ ਦਿੰਦਾ ਕੁਝ ਵੀ ਸੋਨੀਆ ਨੂੰ ਦੇਣ ਤੋਂ। ਸੋਨੀਆ ਨੂੰ ਜਦੋਂ ਇਸ ਗੱਲ ਦਾ ਪਤਾ ਚੱਲਦਾ ਆ ਤਾਂ ਉਹਦਾ ਆਪਣੇ ਭਰਾ ਦੇ ਨਾਲ ਬਹੁਤ ਝਗੜਾ ਹੁੰਦਾ ਆ। ਗੱਲ ਹੈ ਜਿਹੜੀ ਹੱਥੋਂ ਪਾਈ ਤੱਕ ਆ ਜਾਂਦੀ ਹੈ। ਤਾਂ ਹੁਣ ਇਸ ਤੋਂ ਬਾਅਦ ਇਹਨਾਂ 'ਚ ਇੰਨੀਆਂ ਦੂਰੀਆਂ ਵੱਧ ਗਈਆਂ ਸੀਗੀਆਂ ਕਿ ਇੱਕ ਦੂਸਰੇ ਨੂੰ ਇਹਨਾਂ ਨੇ ਬੁਲਾਣਾ ਵੀ ਛੱਡਤਾ ਸੀਗਾ। ਹੁਣ ਇਸ ਤੋਂ ਬਾਅਦ ਇਹ ਜਿਹੜਾ ਸੋਨੀਆ ਫੈਸਲਾ ਲੈਂਦੀ ਹੈ ਕਿ ਮੈਂ ਆਪਣੇ ਪੂਰੇ ਪਰਿਵਾਰ ਨੂੰ ਜਿਹੜਾ ਉਹ ਖਤਮ ਕਰ ਦਾਂਗੀ ਤੇ ਸਾਰੀ ਜਾਇਦਾਦ ਤੇ ਜਿਹੜਾ ਉਹ ਮੇਰਾ ਕਬਜ਼ਾ ਹੋ ਜਾਏਗਾ। ਹੁਣ ਇਸ ਤੋਂ ਬਾਅਦ ਇਹ ਜਦੋਂ ਪਲਾਨ ਬਣਾਉਂਦੀ ਹੈ, ਇਸ ਪਲਾਨ ਦੇ ਵਿੱਚ ਉਹ ਆਪਣੇ ਜਿਹੜਾ ਹਸਬੈਂਡ ਹੁੰਦਾ ਹੈ ਉਹਦਾ ਸੰਜੀਵ, ਉਹਨੂੰ ਵੀ ਸ਼ਾਮਿਲ ਕਰ ਲੈਂਦੀ ਹੈ। ਪਹਿਲਾਂ ਤਾਂ ਉਹ ਮਨਾ ਕਰਦਾ ਆ, ਪਰ ਫਿਰ ਉਹ ਇਹਦੇ ਨਾਲ ਜਿਹੜੀ ਇਹਦੀ ਗੱਲਾਂ 'ਚ ਜਿਹੜਾ ਉਹ ਆ ਜਾਂਦਾ ਆ। ਹੁਣ ਇਸ ਤੋਂ ਬਾਅਦ ਇਹ ਸੋਨੀਆ ਕੀ ਕਰਦੀ ਹੈ, ਇਹਦੀ ਭੈਣ ਦਾ ਜਿਹੜਾ ਜਨਮ ਦਿਨ ਹੁੰਦਾ ਆ ਤੇਈ ਅਗਸਤ ਦਾ, ਤੇ ਇਹ ਆਪਣੀ ਭੈਣ ਨੂੰ ਸਪੈਸ਼ਲ ਹੋਸ ਹੋਸਟਲ 'ਚ ਉਹ ਰਹਿੰਦੀ ਹੁੰਦੀ ਸੀਗੀ, ਹੋਸਟਲ ਤੋਂ ਉਹਨੂੰ ਘਰ ਲੈ ਕੇ ਆਉਂਦੀ ਉਹਦੇ ਜਨਮ ਦਿਨ ਲਈ। ਤੇ ਇਹ ਰਾਤ ਹੈ ਜਿਹੜਾ ਸਾਰੇ ਮਿਲ ਕੇ, ਹਾਲਾਂਕਿ ਆਪਣੇ ਭਰਾ ਦੇ ਨਾਲ ਲੜੀ ਹੁੰਦੀ ਹੈ, ਪਰ ਕਿਸੇ ਤਰੀਕੇ ਨਾਲ ਉਹਨੂੰ ਵੀ ਮਨਾ ਕੇ ਇਸ ਪਾਰਟੀ ਦੇ ਵਿੱਚ ਉਹ ਸ਼ਾਮਿਲ ਕਰ ਲੈਂਦੀ ਹੈ, ਜੋ ਵੀ ਇਹਨੇ ਬਰਥਡੇ ਪਾਰਟੀ ਜਿਹੜੀ ਪਲਾਨ ਕੀਤੀ ਹੁੰਦੀ ਹੈ। ਹੁਣ ਇਹ ਘਰ ਦੇ ਸਾਰੇ ਮੈਂਬਰ ਇੱਕ ਥਾਂ ਤੇ ਇਕੱਠੇ ਹੁੰਦੇ ਹੈ, ਮੌਜ ਮਸਤੀ ਕਰਦੇ ਹੈ, ਹੱਸਦੇ ਖੇਡਦੇ ਇੰਜੋਏ ਕਰਦੇ ਆ, ਆਤਿਸ਼ਬਾਜ਼ੀ ਕਰਦੇ ਹੈ। ਹੁਣ ਰਾਤ ਨੂੰ ਕੀ ਹੁੰਦਾ ਹੈ, ਜਿਹੜੀ ਸੋਨੀਆ ਆ ਇਹ ਖੀਰ ਖਾਣ ਦੀ ਫਰਮਾਇਸ਼ ਕਰਦੀ ਆ। ਹੁਣ ਇਹਦੀ ਫਰਮਾਇਸ਼ ਤੇ ਜਿਹੜਾ ਉਹ ਖੀਰ ਬਣਵਾਈ ਜਾਂਦੀ ਹੈ, ਪਰ ਇਹ ਹੁਣ ਕੀ ਕਰਦੀ ਹੈ ਤੇ ਖੀਰ ਦੇ ਵਿੱਚ ਅਫੀਮ ਹੈ ਜਿਹੜੀ ਉਹ ਮਿਲਾ ਲੈਂਦੀ ਹੈ। ਤੇ ਜਦੋਂ ਉਹ ਸਾਰੇ ਖੀਰ ਨੂੰ ਖਾਂਦੇ ਆ, ਖੀਰ ਖਾਣ ਤੋਂ ਬਾਅਦ ਸਾਰਿਆਂ ਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਸਾਰੇ ਹੁਣ ਸੌਣ ਦੇ ਲਈ ਆਪਣੇ ਆਪਣੇ ਕਮਰਿਆਂ 'ਚ ਜਿਹੜੇ ਉਹ ਚਲੇ ਜਾਂਦੇ ਆ। ਤੇ ਹੁਣ ਜਦੋਂ ਸਾਰੇ ਜਿਹੜੇ ਉਹ ਬੇਹੋਸ਼ ਹੋ ਜਾਂਦੇ ਆ, ਸੋ ਜਾਂਦੇ ਆ, ਤੇ ਉਸ ਤੋਂ ਬਾਅਦ ਜਿਹੜੀ ਸੋਨੀਆ ਆ ਆਪਣੇ ਹਸਬੈਂਡ ਨੂੰ ਕਹਿੰਦੀ ਹੈ ਕਿ ਆਪਣੀ ਰਿਵਾਲਵਰ ਕੱਢ। ਹੁਣ ਇਹਦਾ ਹਸਬੈਂਡ ਰਿਵਾਲਵਰ ਕੱਢਦਾ ਆ ਤੇ ਸੋਨੀਆ ਨੂੰ ਦੱਸਦਾ ਹੈ ਕਿ ਇਹਦੇ ਵਿੱਚ ਸਿਰਫ ਛੇ ਗੋਲੀਆਂ ਆ ਤੇ ਘਰ ਦੇ ਮੈਂਬਰ ਆ ਅੱਠ। ਹੁਣ ਸੋਨੀਆ ਜਦੋਂ ਇੰਨੀ ਗੱਲ ਸੁਣਦੀ ਹੈ ਤਾਂ ਫਿਰ ਉਹ ਗੈਰਾਜ ਵਿੱਚ ਜਾਂਦੀ ਹੈ ਤਾਂ ਉੱਥੋਂ ਜਾ ਕੇ ਇੱਕ ਲੋਹੇ ਦੀ ਰੋਡ ਲੈ ਕੇ ਆਉਂਦੀ ਹੈ ਤੇ ਉਹ ਆਣ ਕੇ ਆਪਣੇ ਹਸਬੈਂਡ ਨੂੰ ਦਿੰਦੀ ਹੈ। ਇਸ ਤੋਂ ਬਾਅਦ ਇਹਨਾਂ ਦਾ ਖੂਨੀ ਖੇਡ ਹੈ ਜਿਹੜਾ ਉਹ ਸ਼ੁਰੂ ਹੁੰਦਾ ਆ। ਸਭ ਤੋਂ ਪਹਿਲਾਂ ਆਪਣੇ ਪਿਤਾ ਰੇਲੂ ਰਾਮ ਦੇ ਕਮਰੇ 'ਚ ਜਾਂਦੀ ਹੈ ਤੇ ਉੱਥੇ ਜਾ ਕੇ ਜਿਹੜਾ ਆਪਣੇ ਹਸਬੈਂਡ ਨੂੰ ਇਸ਼ਾਰਾ ਕਰਦੀ ਹੈ ਕਿ ਇਹਨੂੰ ਰੋਡ ਦੇ ਨਾਲ ਮਾਰ, ਤੇ ਸੰਜੀਵ ਉੱਦਾਂ ਹੀ ਕਰਦਾ ਆ, ਰੇਲੂ ਰਾਮ ਦੇ ਸਿਰ ਤੇ ਜਿਹੜਾ ਰੋਡ ਦੇ ਨਾਲ ਦੋ ਵਾਰ ਕਰਦਾ ਆ। ਦੋ ਵਾਰ ਕਰਨ ਤੋਂ ਬਾਅਦ ਜਿਹੜਾ ਰੇਲੂ ਰਾਮ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਉਹਨਾਂ ਦੇ ਨਾਲ ਹੀ ਇੱਕ ਰੂਮ ਸੀਗਾ, ਉਹਦੇ ਵਿੱਚ ਇਹਦੀ ਮਾਤਾ ਜੀ ਹੁੰਦੇ ਆ, ਕ੍ਰਿਸ਼ਨਾ ਦੇਵੀ, ਉਹ ਪਏ ਹੁੰਦੇ ਆ। ਤੇ ਹੁਣ ਉਹਨਾਂ ਦੇ ਕਮਰੇ 'ਚ ਜਾਂਦੀ ਹੈ, ਉਹਨਾਂ ਦੇ ਕਮਰੇ 'ਚ ਜਾ ਕੇ ਜਿਹੜਾ ਆਪਣੇ ਹਸਬੈਂਡ ਨੂੰ ਕਹਿੰਦੀ ਹੈ ਕਿ ਇਹਨਾਂ ਤੇ ਵਾਰ ਕਰ ਰੋਡ ਦੇ ਨਾਲ। ਪਰ ਉਹ ਜਦੋਂ ਵਾਰ ਕਰਦਾ ਆ ਤੇ ਜਿਹੜੀ ਰੋਡ ਆ ਫਿਸਲ ਕੇ ਜਿਹੜੀ ਇਹਦੇ ਸੋਨੀਆ ਦੇ ਭਰਾ ਦੀ ਬੇਟੀ ਉੱਥੇ ਪਈ ਹੁੰਦੀ ਹੈ ਸ਼ਿਵਾਨੀ, ਉਹਦੇ ਸਿਰ 'ਚ ਲੱਗਦੀ ਹੈ ਤੇ ਉਹ ਜਿਹੜੀ ਛੋਟੀ ਲੜਕੀ ਹੁੰਦੀ ਹੈ ਉਹ ਚੀਕਣਾ ਸ਼ੁਰੂ ਕਰਦੀ ਹੈ ਤੇ ਸੋਨੀਆ ਨਾਲ ਹੀ ਸੰਜੀਵ ਤੋਂ ਰੋਡ ਲੈ ਕੇ ਉਹਦੇ ਸਿਰ ਤੇ ਇੱਕ ਹੋਰ ਵਾਰ ਕਰਦੀ ਹੈ, ਜਿਹਦੇ ਨਾਲ ਉਸ ਲੜਕੀ ਦੀ ਉੱਥੇ ਹੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਸੋਨੀਆ ਕੀ ਕਰਦੀ ਹੈ, ਇੱਕ ਸਿਰਹਾਣਾ ਲੈ ਕੇ ਆਪਣੀ ਮਾਂ ਦੇ ਮੂੰਹ ਤੇ ਰੱਖਦੀ ਹੈ ਤੇ ਉਹਨਾਂ ਨੂੰ ਇਹ ਜਿਹੜਾ ਉਹ ਉੱਥੇ ਹੀ ਖਤਮ ਕਰ ਦਿੰਦੀ ਹੈ। ਇਸ ਤੋਂ ਬਾਅਦ ਘਰ 'ਚ ਹੁਣ ਤਿੰਨ ਮੌਤਾਂ ਹੋ ਗਈਆਂ ਸੀਗੀਆਂ।
ਤੇ ਤਿੰਨ ਮੌਤਾਂ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਸਿੱਧਾ ਆਪਣੇ ਭਰਾ ਦੇ ਕਮਰੇ 'ਚ ਜਾਂਦੀ ਹੈ, ਯਾਨੀ ਕਿ ਸੁਨੀਲ ਦੇ ਕਮਰੇ 'ਚ। ਹੁਣ ਸੁਨੀਲ ਸੀਗਾ ਜਿਹੜਾ ਆਹ ਵੇਖਣ 'ਚ ਵੀ ਹੱਟਾ ਕੱਟਾ ਸੀਗਾ। ਹੁਣ ਉਹਨੂੰ ਇਹ ਜਿਹੜਾ ਮਾਰਨਾ ਆਸਾਨ ਨਹੀਂ ਸੀ, ਕਿਉਂਕਿ ਉਹ ਜਾਗ ਵੀ ਸਕਦਾ ਸੀਗਾ। ਹੁਣ ਇਹ ਕੀ ਕਰਦੇ ਆ, ਉਹਦੇ ਹੱਥ ਪੈਰ ਬੰਨ੍ਹ ਦਿੰਦੇ ਆ। ਉਹਦੇ ਹੱਥ ਪੈਰ ਬੰਨ੍ਹਣ ਤੋਂ ਬਾਅਦ ਵੀ ਉਹਦੇ ਸਿਰ 'ਤੇ ਜਿਹੜਾ ਉਹ ਦੋ ਹੈ ਜਿਹੜਾ ਰੋਡ ਦੇ ਨਾਲ ਵਾਰ ਕੀਤੇ ਜਾਂਦੇ ਆ, ਜਿਹਦੇ ਕਰਕੇ ਸੁਨੀਲ ਦੀ ਵੀ ਉੱਥੇ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਇਹਨਾਂ ਦਾ ਅਗਲਾ ਸ਼ਿਕਾਰ ਹੁੰਦੀ ਹੈ ਸੁਨੀਲ ਦੀ ਘਰਵਾਲੀ, ਜੋ ਉਹਦੇ ਨਾਲ ਹੀ ਲੇਟੀ ਹੁੰਦੀ ਹੈ। ਹੁਣ ਇਹ ਸੁਨੀਲ ਦੀ ਘਰਵਾਲੀ ਤੇ ਵੀ ਇਹ ਜਿਹੜਾ ਰੋਡ ਦੇ ਨਾਲ ਇੱਕ ਵਾਰ ਕਰਦੇ ਆ, ਉਹਦੀ ਵੀ ਮੌਤ ਹੋ ਜਾਂਦੀ ਹੈ। ਹੁਣ ਇਸ ਤੋਂ ਬਾਅਦ ਇਹ ਜਿਹੜੀ ਸੋਨੀਆ ਸੀਗੀ, ਇਹਦਾ ਇੱਥੇ ਹੀ ਮਨ ਨਹੀਂ ਭਰਿਆ। ਹੁਣ ਇਹ ਆਪਣੀ ਭੈਣ ਦੇ ਕਮਰੇ 'ਚ ਜਾਂਦੀ ਹੈ, ਪ੍ਰਿਯੰਕਾ ਦੇ, ਤੇ ਪ੍ਰਿਯੰਕਾ ਨੂੰ ਵੀ ਰੋਡ ਮਾਰ ਕੇ ਜਿਹੜਾ ਉਹ ਉੱਥੇ ਹੀ ਖਤਮ ਕਰ ਦਿੰਦੇ ਆ। ਹੁਣ ਇਹਨਾਂ ਦਾ ਲਾਲਚ ਹੈ ਜਿਹੜਾ ਇਸ ਕਦਰ ਤੱਕ ਵੱਧ ਜਾਂਦਾ ਆ ਕਿ ਇਹ ਵੀ ਨਹੀਂ ਸੋਚਦੇ ਕਿ ਦੋ ਜਿਹੜੇ ਬੱਚੇ ਇਹਨਾਂ ਦੇ ਬਚੇ ਹੁੰਦੇ ਆ, ਉਹ ਬਹੁਤ ਛੋਟੇ ਆ। ਹੁਣ ਇਹ ਕੀ ਕਰਦੇ? ਸੁਨੀਲ ਦਾ ਇੱਕ ਬੇਟਾ ਸੀਗਾ ਲੋਕੇਸ਼, ਉਹਦੀ ਉਮਰ ਸਿਰਫ ਚਾਰ ਸਾਲ ਦੀ ਸੀਗੀ ਤੇ ਉਹਦੀ ਇੱਕ ਛੋਟੀ ਬੇਟੀ ਸੀਗੀ ਜੋ ਹਾਲੇ ਸਿਰਫ ਪੰਤਾਲੀ ਦਿਨਾਂ ਦੀ ਸੀਗੀ। ਪਰ ਇਹਨਾਂ ਨੂੰ ਉਹਨਾਂ ਤੇ ਵੀ ਤਰਸ ਨਹੀਂ ਆਉਂਦਾ ਤੇ ਉਹਨਾਂ ਦੋਨਾਂ ਨੂੰ ਵੀ ਬੱਚਿਆਂ ਨੂੰ ਉਹ ਮਾਰ ਦਿੰਦੇ ਆ। ਹਾਲਾਂਕਿ ਇਹਨਾਂ ਦਾ ਜਿਹੜਾ ਆਪਣਾ ਬੇਟਾ ਸੀਗਾ ਸੋਨੀਆ ਤੇ ਸੰਜੀਵ ਦਾ, ਉਹ ਖੁਦ ਹੈ ਜਿਹੜਾ ਉਹ ਡੇਢ ਸਾਲ ਦਾ ਸੀਗਾ ਤੇ ਇਹਦੇ ਤੇ ਕਿਸੇ ਨੂੰ ਸ਼ੱਕ ਨਾ ਨਾ ਹੋਏ, ਇਸ ਲਈ ਆਪਣੇ ਹਸਬੈਂਡ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਤੇ ਵੀ ਇੱਕ ਰੋਡ ਦੇ ਨਾਲ ਹੈ ਜਿਹੜਾ ਉਹ ਵਾਰ ਕਰ, ਤਾਂ ਕਿ ਕਿਸੇ ਨੂੰ ਆਪਣੇ ਤੇ ਸ਼ੱਕ ਨਾ ਹੋਏ। ਹੁਣ ਉਹ ਕੀ ਕਰਦਾ, ਆਰਾਮ ਦੇ ਨਾਲ ਇਹਦੇ ਤੇ ਜਿਹੜਾ ਸਿਰ ਤੇ ਰੋਡ ਦੇ ਨਾਲ ਵਾਰ ਕਰਦਾ ਆ ਤੇ ਇਸ ਤੋਂ ਬਾਅਦ ਹੈ ਜਿਹੜਾ ਇਹ ਜਿਹੜੀ ਸੋਨੀਆ ਹੁੰਦੀ ਹੈ, ਇਹ ਬੇਹੋਸ਼ੀ ਦੀ ਦਵਾਈ ਖਾ ਕੇ ਜਿਹੜਾ ਉੱਥੇ ਲੇਟ ਜਾਂਦੀ ਹੈ। ਤੇ ਸਵੇਰੇ ਜਦੋਂ ਨੌਕਰ ਆਉਂਦਾ ਆ ਤਾਂ ਉਹ ਵੇਖਦਾ ਇਹਨੂੰ ਬੇਹੋਸ਼ੀ ਦੀ ਹਾਲਤ ਦੇ ਵਿੱਚ, ਤਾਂ ਇਹਨੂੰ ਫਿਰ ਜਿਹੜਾ ਹਸਪੀਟਲ 'ਚ ਲੈ ਕੇ ਜਾਇਆ ਜਾਂਦਾ ਆ। ਹੁਣ ਇਸ ਤੋਂ ਬਾਅਦ ਜਦੋਂ ਸੋਨੀਆ ਇਹਨਾਂ ਬਿਆਨ ਦਿੰਦੀ ਹੈ ਤਾਂ ਪੁਲਿਸ ਹੈ ਜਿਹੜੀ ਇਹਨੂੰ ਅਰੈਸਟ ਕਰਦੀ ਹੈ। ਅਰੈਸਟ ਕਰਨ ਤੋਂ ਬਾਅਦ ਇਹ 'ਤੇ ਮੁਕੱਦਮਾ ਚੱਲਦਾ ਆ ਤੇ ਇਕੱਤੀ ਮਈ ਦੋ ਹਜ਼ਾਰ ਚਾਰ 'ਚ ਜਿਹੜਾ ਇਹਨੂੰ ਸਜ਼ਾ ਹੁੰਦੀ ਹੈ, ਜੋ ਕਿ ਇਹਨੂੰ ਸਜ਼ਾ ਹੈ ਜਿਹੜੀ ਫਾਂਸੀ ਦੀ ਸੁਣਾਈ ਜਾਂਦੀ ਹੈ। ਤਾਂ ਹੁਣ ਇਹ ਆਜ਼ਾਦ ਭਾਰਤ ਦੀ ਪਹਿਲੀ ਮਹਿਲਾ ਹੁੰਦੀ ਹੈ ਜਿਹਨੂੰ ਫਾਂਸੀ ਹੋਣੀ ਸੀ। ਪਰ ਹੁਣ ਇਹ ਬਹੁਤ ਹੀ ਹੁਸ਼ਿਆਰੀ ਦੇ ਨਾਲ ਜਿਹੜਾ ਹਰਿਆਣਾ ਦਾ ਜਿਹੜਾ ਗਵਰਨਰ ਹੁੰਦਾ ਹੈ, ਉਹਨਾਂ ਨੂੰ ਅਪੀਲ ਕਰਦੇ ਆ ਤਾਂ ਕਿ ਇਹਨਾਂ ਦੀ ਜਿਹੜੀ ਫਾਂਸੀ ਦੀ ਸਜ਼ਾ ਹੋਈ ਹੈ ਉਹਨੂੰ ਉਮਰ ਕੈਦ 'ਚ ਬਦਲ ਦਿੱਤਾ ਜਾਵੇ, ਪਰ ਇਹਨਾਂ ਦੀ ਜਿਹੜੀ ਅਪੀਲ ਉੱਥੇ ਨਹੀਂ ਸੁਣੀ ਜਾਂਦੀ। ਤਾਂ ਹੁਣ ਇਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਬਰਕਰਾਰ ਰੱਖਿਆ ਜਾਂਦਾ। ਇਸ ਇਸ ਤੋਂ ਬਾਅਦ ਇਹ ਰਾਸ਼ਟਰਪਤੀ ਕੋਲ ਅਪੀਲ ਕਰਦੇ ਆ, ਪਰ ਉੱਥੇ ਵੀ ਇਹਨਾਂ ਦੀ ਅਪੀਲ ਨੂੰ ਹੈ ਜਿਹੜਾ ਉਹ ਖਾਰਿਜ ਕਰ ਦਿੱਤਾ ਜਾਂਦਾ ਆ। ਇਸ ਤੋਂ ਬਾਅਦ ਕੀ ਹੁੰਦਾ ਹੈ, ਇਸ ਕੇਸ ਦੇ ਵਿੱਚ People and Union for Democratic Rights ਨਾਮ ਦੀ ਇੱਕ ਸੰਸਥਾ ਦੀ ਐਂਟਰੀ ਹੁੰਦੀ ਹੈ, ਜੋ ਸੁਪਰੀਮ ਕੋਰਟ 'ਚ ਜਿਹੜੀ ਸੋਨੀਆ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਬਦਲਣ ਲਈ ਕਹਿੰਦੇ ਆ, ਜਿਸ ਤੋਂ ਬਾਅਦ ਫਾਈਨਲੀ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜਾ ਉਹ ਸੁਪਰੀਮ ਕੋਰਟ ਇਹਨਾਂ ਦੋਨਾਂ ਦੀ ਸਜ਼ਾ ਨੂੰ ਜਿਹੜਾ ਉਹ ਉਮਰ ਕੈਦ 'ਚ ਬਦਲ ਦਿੰਦਾ ਆ। ਹੁਣ ਸੋਨੀਆ ਕੀ ਕਰਦੀ ਹੈ, ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜਾ ਉਹ ਕੁਰੂਕਸ਼ੇਤਰ ਦੀ ਜੇਲ੍ਹ 'ਚ ਹੁੰਦੀ ਹੈ, ਉੱਥੇ ਆਪਣੇ ਜਿਹੜਾ ਉਹ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕਰਦੀ ਹੈ। ਫਿਰ ਇਸ ਤੋਂ ਬਾਅਦ ਜਿਹੜਾ ਸੋਨੀਆ ਨੂੰ ਕਰਨਾਲ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ ਤੇ ਜਿਹੜਾ ਸੰਜੀਵ ਹੁੰਦਾ ਆ, ਇਹ ਫਰਜ਼ੀ ਡਾਕੂਮੈਂਟਸ ਬਣਾ ਕੇ ਪੰਦਰਾਂ ਦਿਨ ਦੀ ਪੈਰੋਲ ਤੇ ਬਾਹਰ ਜਾਂਦਾ ਆ, ਪਰ ਇਹ ਉੱਥੋਂ ਫਰਾਰ ਹੋ ਜਾਂਦਾ ਆ। ਤੇ ਹੁਣ ਇਹ ਕੀ ਕਰਦਾ, ਇੱਕ ਬਾਬੇ ਦਾ ਭੇਸ਼ ਬਣਾ ਕੇ ਗੁਜਰਾਤ 'ਚ ਰਹਿਣਾ ਸ਼ੁਰੂ ਕਰ ਦਿੰਦਾ ਆ।
ਹੁਣ ਇਸ ਤੋਂ ਬਾਅਦ ਕੀ ਹੁੰਦਾ ਆ, ਪੁਲਿਸ ਇਹਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਦੁਬਾਰਾ ਹੈ ਜਿਹੜਾ ਉਹ ਅਰੈਸਟ ਕਰਦੀ ਹੈ, ਮੇਰਠ ਤੋਂ ਇਹਨੂੰ ਲੱਭਦੀ ਹੈ ਤੇ ਫਿਰ ਇਹਨੂੰ ਦੁਬਾਰਾ ਤੋਂ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ ਹੈ। ਫਿਲਹਾਲ ਇਹ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਹਾਲੇ ਵੀ। ਤੇ ਇਹ ਸੀ ਤੇ ਇਹ ਸੀਗੀ ਅੱਜ ਦੀ ਕਹਾਣੀ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।